ਫਿਰੋਜ਼ਪੁਰ ਦੇ ਮਖੂ ਗੇਟ ਵਿਖੇ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਬਾਬਾ ਬਾਲਕ ਨਾਥ ਜੀ ਦਾ ਪਹਿਲਾ ਸਾਲਾਨਾ ਭੰਡਾਰਾ ਜਿਹੜਾ ਉਹ ਕਰਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦਿਆਂ ਪ੍ਰਵੇਸ਼ ਕੁਮਾਰ ਮਿੱਤਲ ਨੇ ਦੱਸਿਆ ਕਿ ਉਹਨਾਂ ਵੱਲੋਂ ਬਾਬਾ ਬਾਲਕ ਨਾਥ ਜੀ ਨੂੰ ਸਮਰਪਿਤ ਇਸ ਵਾਰ ਪਹਿਲਾ ਭੰਡਾਰਾ ਜਿਹੜਾ ਉਹ ਕਰਾਇਆ ਗਿਆ ਹੈ, ਜਿਸ ਵਿੱਚ ਕੜਾਹ ਪ੍ਰਸ਼ਾਦ ਆਦਿ ਲੰਗਰ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਸੀ। ਭਾਰੀ ਗਿਣਤੀ ਵਿੱਚ ਸੰਗਤਾਂ ਲੰਗਰ ਛਕਣ ਲਈ ਪਹੁੰਚੀਆਂ ਸਨ। ਉਹਨਾਂ ਕਿਹਾ, ਇਹ ਭੰਡਾਰੇ ਦੀ ਪਹਿਲੀ ਸ਼ੁਰੂਆਤ ਹੈ ਅਤੇ ਅੱਗੇ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਬਾਬਾ ਬਾਲਕ ਨਾਥ ਜੀ ਨੂੰ ਸਮਰਪਿਤ ਵਿਸ਼ਾਲ ਭੰਡਾਰਾ ਜਿਹੜਾ ਉਹ ਕਰਾਇਆ ਜਾਵੇਗਾ। ਤਾਂ ਹੋਰ ਕੀ ਕੁਝ ਕਹਿਣਾ ਹੈ ਉੱਥੇ ਮੌਜੂਦ ਸੇਵਾਦਾਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਭਾਜੀ, ਕੀ ਨਾਮ ਹੈ ਤੁਹਾਡਾ?
ਵਿਪਨ ਕੁਮਾਰ ਜੀ।
ਵਿਪਨ ਕੁਮਾਰ ਜੀ, ਲੰਗਰ ਲਗਾਇਆ ਗਿਆ ਅੱਜ, ਕਿਸ ਗੱਲ ਤੋਂ ਲਗਾਇਆ?
ਬਾਬਾ ਬਾਲਕ ਨਾਥ ਜੀ ਦਾ ਚੇਤ ਦਾ ਮਹੀਨਾ ਸ਼ੁਰੂ ਹੋ ਗਿਆ ਜੀ ਆਪਣਾ 13 ਮਾਰਚ ਤੋਂ। ਉਹਦੀ ਖੁਸ਼ੀ ਦੇ ਵਿੱਚ ਇਹ ਆਪਣਾ ਲੰਗਰ ਲਗਾਇਆ ਗਿਆ ਜੀ। ਹਾਂਜੀ।
ਕਿਹੜੀ ਜਗ੍ਹਾ ਤੇ ਇਹ ਲੰਗਰ ਲਗਾਇਆ
ਇਹ ਮਖੂ ਗੇਟ ਦੇ ਅੰਦਰ ਹੈ ਜੀ, ਸ਼੍ਰੀ ਗਣੇਸ਼ ਕੰਪਿਊਟਰ ਦੇ ਬਾਹਰ ਜੀ। ਹਾਂਜੀ।
ਗਿਆ? ਹਰ ਸਾਲ ਹੀ ਲਗਾਇਆ ਜਾਂਦਾ?
ਇਹ ਪਹਿਲਾ ਭੰਡਾਰਾ ਹੈਗਾ ਜੀ ਬਾਬਾ ਬਾਲਕ ਨਾਥ ਜੀ ਦਾ। ਅੱਗੋਂ ਬਾਬਾ ਜੀ ਕਿਰਪਾ ਕਰਨ ਤੇ ਹਰ ਸਾਲ ਹੀ ਲਗਾਇਆ ਕਰਾਂਗੇ ਜੀ।
ਭਾਜੀ, ਨਾਮ ਕੀ ਤੁਹਾਡਾ?
ਇਸ਼ੂ ਖੰਨਾ ਜੀ।
ਭਾਜੀ, ਲੰਗਰ ਲਗਾਇਆ ਗਿਆ, ਕਿਸ ਸੰਬੰਧ ਵਿੱਚ ਲਗਾਇਆ?
ਇਹ ਜੀ ਬਾਬਾ ਜੀ ਦਾ ਚੇਤ ਦਾ ਮਹੀਨਾ ਸ਼ੁਰੂ ਹੋਇਆ ਜੀ ਤੇ ਬਾਬਾ ਜੀ ਦੀ ਕਿਰਪਾ ਨਾਲ ਅਸੀਂ ਪਹਿਲਾ ਭੰਡਾਰਾ ਸ਼ੁਰੂ ਕੀਤਾ ਜੀ ਤੇ ਹਰ ਸਾਲ ਤਰ੍ਹਾਂ ਇਹੀ ਭੰਡਾਰਾ ਲਾਉਂਦੇ ਰਵਾਂਗੇ, ਬਾਬਾ ਜੀ ਦਾ ਨਾਮ ਵਧਾਉਂਦੇ ਰਵਾਂਗੇ ਜੀ।
ਕਿਹੜੀ ਜਗ੍ਹਾ ਤੇ ਲੰਗਰ ਜਿਹੜਾ ਲਗਾਇਆ ਗਿਆ?
ਤੇ ਜੀ ਮਖੂ ਗੇਟ ਜੀ।
ਹਰ ਵਾਰ ਲਗਾਇਆ ਜਾਂਦਾ ਜਾਂ ਪਹਿਲੀ ਵਾਰ ਲਗਾਇਆ?
ਇਹ ਜੀ ਅਸੀਂ ਇਹ ਸ਼ੁਰੂਆਤ ਕੀਤੀ ਜੀ, ਪਹਿਲਾ ਭੰਡਾਰਾ ਸਾਡਾ, ਤੇ ਅੱਗੋਂ ਅਸੀਂ ਵੱਧ ਤੋਂ ਵੱਧ ਸੰਗਤ ਨੂੰ ਜੋੜਾਂਗੇ ਤੇ ਹਰ ਸਾਲ ਭੰਡਾਰਾ ਲਾਉਂਦੇ ਰਵਾਂਗੇ। ਹਾਂਜੀ, ਜੈ ਬਾਬਾ ਜੀ।